ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਪਿੰਡ ਗੱਟੀ ਹਜ਼ਾਰਾ ਸਿੰਘ ਵਾਲੀ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ ਆ। ਹੁਸੈਨੀ ਵਾਲਾ ਬਾਰਡਰ ਹੈ ਜੀ, ਉਹਦੇ ਬਿਲਕੁਲ ਨਾਲ ਹੈ। ਲਾਸਟ ਪਿੰਡ ਹੈ ਗੱਟੀ ਹਜ਼ਾਰਾ ਸਿੰਘ ਵਾਲੀ ਆਪਣੇ ਪੰਜਾਬ ਦਾ, ਚੜ੍ਹਦੇ ਪੰਜਾਬ। ਤੁਹਾਨੂੰ ਉੱਥੇ ਆਪਾਂ ਦਿਖਾਉਣੇ ਇੱਕ ਪੁਰਾਣਾ ਘਰ, ਜਿੱਥੇ ਕਿ ਐਮੀ ਵਿਰਕ ਦੀ ਫਿਲਮ ਸ਼ੂਟ ਹੋਈ ਸੀ ਬੰਬੂ ਘਾਟ। ਉਹਦੀ ਲੋਕੇਸ਼ਨ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਉਹ ਸਾਰਾ ਇਹ ਸਾਰਾ ਕੱਚਾ ਘਰ ਬਣਾਇਆ ਹੋਇਆ ਬਾਈ। ਸਭ ਤੋਂ ਪਹਿਲਾਂ ਸਟਾਰਟਿੰਗ ਤੁਹਾਨੂੰ ਆਲੇ ਦਿਖਾਉਣੇ ਆ। ਦੇਖੋ, ਜਿਵੇਂ ਆਪਣੇ ਪਹਿਲਾਂ ਲੋਕ ਆਲੇ ਰੱਖਦੇ ਸੀ ਹਨਾ, ਵੀ ਇਹਦੇ ਵਿੱਚ ਕੋਈ ਦੀਵਾਲੀ ਤੇ ਜਾਂ ਕੋਈ ਹੋਰ ਤਿਉਹਾਰ ਹੁੰਦਾ ਸੀ ਜਾਂ ਵੈਸੇ ਵੀ, ਕਿਉਂਕਿ ਉਦੋਂ ਲਾਈਟ ਵਗੈਰਾ ਤਾਂ ਹੁੰਦੀ ਨਹੀਂ ਸੀ। ਉਸ ਟਾਈਮ ਆਪਣੇ ਦੀਵੇ ਹੁੰਦੇ ਸੀ, ਦੀਵੇ ਘਿਓ ਦੇ ਜਾਂ ਸਰੋਂ ਦੇ ਤੇਲ ਦੇ ਬਾਲੇ ਜਾਂਦੇ ਹੁੰਦੇ ਸੀ, ਇਹਦੇ ਵਿੱਚ ਰੱਖੇ ਜਾਂਦੇ ਹੁੰਦੇ ਸੀਗੇ। ਇਸ ਤੋਂ ਬਾਅਦ ਲੱਕੜ ਦਾ ਗੇਟ ਤੇ ਆਹ ਟਰੈਕਟਰ ਖੜਾ। ਚਲੋ ਟਰੈਕਟਰ ਤਾਂ ਤੁਸੀਂ ਦੇਖਿਆ ਹੋਣਾ, ਮਹਿੰਦਰਾ ਦੋ ਸੌ ਪੈਂਹਠ। ਆਹ ਦੇਖੋ ਜੀ ਨਲਕਾ ਹਨਾ, ਉਸ ਟਾਈਮ ਪੁਰਾਣੇ ਨਲਕੇ ਵੀ ਹੁੰਦੇ ਸੀ, ਹੁਣ ਤਾਂ ਨਲਕੇ ਇੱਧਰਲੇ ਇਲਾਕੇ 'ਚ ਹੀ ਨੇ। ਪਾਣੀ ਵੀ ਦਿੰਦੇ ਹੋਣਗੇ ਲਗਭਗ ਇਹ। ਹੂੰ ਪਾਣੀ ਵੀ ਚੱਲਦਾ, ਕਿਉਂਕਿ ਪਾਣੀ ਇੱਥੇ ਉੱਪਰ ਹੀ ਹੈ ਨਾ। ਤਕਰੀਬਨ ਹੋਣਾ ਮੈਨੂੰ ਲੱਗਦਾ ਵੀਹ ਬਾਈ ਫੁੱਟ ਤੇ ਪਾਣੀ ਹੋਣਾ ਇੱਥੇ। ਜਿਵੇਂ ਆਹ ਸਾਰਾ ਪੁਰਾਣਾ ਘਰ ਆ ਗਿਆ, ਸਾਰਾ ਆਪਣੇ ਕਮਰਾ ਬਣਿਆ ਹੋਇਆ ਬਿਲਕੁਲ ਇਹ। ਤੁਹਾਨੂੰ ਇੱਧਰੋਂ ਦਿਖਾਉਣੇ ਆ। ਆਹ ਥੜਾ ਬਣਾਇਆ ਹੋਇਆ ਬੈਠਣ ਵਾਸਤੇ, ਜਿਵੇਂ ਹੁਣ ਚਲੋ ਉੱਪਰ ਮੰਜਾ ਪਿਆ ਹਨਾ ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਓਟਾ ਆ ਗਿਆ, ਤੁਹਾਨੂੰ ਦਿਖਾਉਣਾ ਮੇਨ ਓਟਾ। ਸਾਰਾ ਹੱਥਾਂ ਨਾਲ ਮਿੱਟੀ ਲਾਈ ਹੋਈ, ਇਹਦੇ ਉੱਪਰ ਲੇਪ ਕੀਤਾ ਹੋਇਆ ਮਿੱਟੀ ਦਾ। ਇਹ ਸਾਰੀਆਂ ਮਾਤਾਵਾਂ ਵੱਲੋਂ ਇਹ ਕਲਾਕਾਰੀ ਕੀਤੀ ਗਈ ਹੈ ਸਾਰੀ। ਇਹਦੇ ਵਿੱਚ ਛੋਟੇ ਛੋਟੇ ਮੋਗੇ ਰੱਖੇ ਗਏ ਨੇ, ਇਹਨੂੰ ਆਲਾ ਵੀ ਕਹਿੰਦੇ ਆ, ਮੋਗਾ ਵੀ ਕਹਿੰਦੇ ਆ। ਦੇਖੋ, ਕਿਉਂਕਿ ਇੱਥੇ ਬੈਠੇ ਨੂੰ ਪਤਾ ਲੱਗਦਾ ਸੀ, ਕੋਈ ਵੀ ਜਦੋਂ ਮਾਈ ਕੰਮ ਕਰਦੀ ਸੀ ਚੁੱਲ੍ਹੇ ਉੱਪਰ ਤਾਂ ਉਹਨੂੰ ਪਤਾ ਲੱਗਦਾ ਸੀ ਬਾਹਰ ਕੋਈ ਆਇਆ ਜਾਂ ਨਹੀਂ ਆਇਆ, ਜਦੋਂ ਕੋਈ ਬੰਦਾ ਆਵਾਜ਼ ਕਰਦਾ ਸੀ। ਆਹ ਚੁੱਲ੍ਹਾ ਜੀ ਤੇ ਉਹ ਹਾਰਾ, ਚਲੋ ਫਿਲਹਾਲ ਬੰਦ ਆ। ਆਹ ਕੱਚੀਆਂ ਪੌੜੀਆਂ ਨੇ ਸਾਰੀਆਂ। ਆਹ ਸਮਾਨ ਰੱਖਣ ਵਾਸਤੇ ਜਿਵੇਂ ਕੁਛ ਹੁੰਦਾ ਛੋਟਾ ਮੋਟਾ ਆਪਾਂ ਹਨਾ ਪਹਿਲਾਂ, ਕਿਉਂਕਿ ਉਦੋਂ ਤਾਂ ਕੁਛ ਏਦਾਂ ਅਲਮਾਰੀ ਵਗੈਰਾ ਹੁੰਦੀ ਨਹੀਂ ਸੀ, ਸੰਦੂਕ ਵਗੈਰਾ ਹੀ ਹੁੰਦੇ ਸੀ। ਆ ਸਾਰੀ ਸਿਸਟਮ ਉਹੀ ਰੱਖਿਆ ਹੋਇਆ ਸਾਰਾ ਇਹਨਾਂ ਵੱਲੋਂ। ਤੇ ਆ ਉਵੇਂ ਆਪਣਾ ਆਲਾ ਆ ਗਿਆ। ਆ ਪੁਰਾਣਾ ਘਰ ਤੁਹਾਨੂੰ ਦਿਖਾਉਣੇ, ਦੇਖੋ। ਇਹਦੇ ਵਿੱਚ ਮੇਨ ਚੀਜ਼ ਕੀ ਆ ਗਈ, ਜਿਹੜੀ ਆਪਣੀ ਛੱਤ ਆ, ਜਿਵੇਂ ਪਹਿਲਾਂ ਟਾਇਲ ਵਾਲਾ ਚੱਲਦਾ ਸੀ, ਲੈਂਟਰ ਪੈਣ ਲੱਗ ਗਏ ਹੁਣ ਅੱਜ ਕੱਲ। ਇਹ ਸਾਰੀ ਜਿਹੜੀ ਛੱਤ ਪਈ ਹੋਈ ਆਪਣੀ, ਇਹ ਸਰਕੜੇ ਦੀ ਪਈ ਹੋਈ ਆ, ਬਾਲੇ ਦੇ ਉੱਪਰ ਸਰਕੜੇ। ਇਹ ਸੁਣਨ ਦੇ ਵਿੱਚ ਆਇਆ ਵੀ ਇਹ ਛੱਤ ਜਿਹੜੀ ਠੰਡੀ ਰਹਿੰਦੀ ਆ, ਗਰਮੀ ਦੇ ਵਿੱਚ ਜ਼ਿਆਦਾ ਛੱਤ ਤਪਦੀ ਨਹੀਂ ਹੈਗੀ। ਇਹਦਾ ਕਾਰਨ ਇਹ ਵੀ ਆ। ਇਹ ਪੁਰਾਣਾ ਘਰ ਅੱਜ ਉਵੇਂ ਹੀ ਰੱਖ ਰੱਖਿਆ ਸਾਂਭ ਕੇ, ਇਹਦੇ ਵਿੱਚ ਮਿੱਟੀ ਲਾਈ ਹੋਈ ਆ ਤਾਜੀ। ਤੁਹਾਨੂੰ ਦਿਖਾਉਣੇ ਆ, ਦੇਖੋ। ਇਹ ਮਤਲਬ ਅੱਜ ਸਵੇਰ ਦੀ ਮਿੱਟੀ ਲਾਈ ਹੋਣੀ ਆ, ਸੁੱਕੂਗੀ ਹੌਲੀ ਹੌਲੀ ਇਹ। ਇਹ ਠੰਡੀ ਵੀ ਰਹਿੰਦੀ ਆ ਬਾਈ ਗਰਮੀ ਦੇ ਵਿੱਚ। ਜਿਵੇਂ ਆ ਮੀਨਾਕਾਰੀ ਕਰੀ ਹੋਈ ਹੱਥਾਂ ਨਾਲ ਪਹਿਲਾਂ, ਜਿਵੇਂ ਅੱਜ ਕੱਲ੍ਹ ਦਾ ਗੁਲਦਸਤੇ ਚੱਲ ਕੇ ਹਨਾ ਬਣੇ ਬਣਾਏ ਆਉਂਦੇ ਆ, ਤੇ ਆ ਪਹਿਲਾਂ ਇਦਾਂ ਦੀ ਕੁਛ ਮੀਨਾਕਾਰੀ ਹੱਥਾਂ ਵੱਲੋਂ ਕੀਤੀ ਜਾਂਦੀ ਹੁੰਦੀ ਸੀ, ਮਾਤਾਵਾਂ ਵੱਲੋਂ, ਆਪਣੀਆਂ ਵੱਲੋਂ, ਭੈਣਾਂ ਵੱਲੋਂ। ਜਿਵੇਂ ਆਲਾ ਆ ਗਿਆ ਆਪਣਾ, ਇੱਥੇ ਫੇਰ ਥੜਾ ਬਣਾਇਆ ਗਿਆ ਬੈਠਣ ਵਾਸਤੇ। ਆਹ ਮੋਰ ਛਾਪੇ ਹੋਏ ਨੇ ਇਹਦੇ ਉੱਪਰ। ਆਹ ਉੱਪਰ ਚਵਾਰਾ ਆ ਗਿਆ ਜੀ। ਆਹ ਤਾਂ ਚਲੋ ਢਹਿਆ ਪਿਆ ਹਨਾ ਆਪਣਾ ਪੁਰਾਣਾ, ਕਿਉਂਕਿ ਕਾਫੀ ਪੁਰਾਣਾ ਹੋ ਗਿਆ ਹੋਣਾ ਸ਼ਾਇਦ ਇਹ। ਛੱਤ ਹੀ ਲਹਿਣ ਲੱਗ ਗਈ ਉੱਪਰੋਂ।
ਉਹ ਉੱਪਰ ਇਹਦੇ ਚਵਾਰਾ ਬਣਿਆ ਹੋਇਆ। ਹੁਣ ਆਪਾਂ ਕਹਿੰਦੇ ਡਬਲ ਪੋਰਸ਼ਨ ਪਾ ਦਿਓ, ਜਿਵੇਂ ਪਹਿਲਾਂ ਚਵਾਰੇ ਹੁੰਦੇ ਸੀ, ਲੋਕ ਪਹਿਲਾਂ ਚਵਾਰੇ ਪਾਉਂਦੇ ਸੀ ਆਪਣੇ। ਸਾਰੀ ਫਿਲਮ ਆ ਜਿਹੜੀ ਇੱਥੇ ਐਮੀ ਵਿਰਕ ਦੀ ਇੱਥੇ ਹੀ ਸੂਟ ਹੋਈ ਸੀ ਸਾਰੀ। ਜਿਹਨੇ ਐਮੀ ਵਿਰਕ ਦੀ ਫਿਲਮ ਦੇਖੀ ਹੋਣੀ ਆ ਬੰਬੂ ਕਾਟ, ਤਕਰੀਬਨ ਉਹਦੇ ਮੰਨ ਲਾ ਮ- ਖਿਆਲ ਦੇ ਵਿੱਚ ਇਹ ਮਨ ਦੇ ਵਿੱਚ ਖਿਆਲ ਆਈ ਜਾਣਾ ਵੀ ਹਾਂ, ਬਿਲਕੁਲ ਉਹੀ ਲੋਕੇਸ਼ਨ ਆ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੱਜ ਦਾ ਇਹ? ਕਿਉਂਕਿ ਆਪਾਂ ਪੁਰਾਣੀਆਂ ਚੀਜ਼ਾਂ ਹੀ ਲੈ ਕੇ ਆਉਣੀ, ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਵਿਰਾਸਤੀ ਚੀਜ਼ਾਂ ਜੋ ਖਤਮ ਹੋ ਰਹੀਆਂ ਨੇ, ਆਪਾਂ ਤੁਹਾਨੂੰ ਲਗਭਗ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਉਹੀ ਚੀਜ਼ ਦਿਖਾਈ ਜਾਵੇ। ਆ ਬਾਕੀ ਸਾਰਾ ਬੇੜਾ ਬੇੜਾ ਵੀ ਦੇਖੋ ਸਾਰਾ ਕੱਚਾ। ਅੱਜ ਕੱਲ ਤਾਂ ਆਪਣੇ ਘਰੇ ਫਰਸ਼ ਲੱਗਣ ਲੱਗ ਗਏ ਨਾ, ਇੱਟਾਂ ਟਾਈਲਾਂ ਦੇ ਫਰਸ਼ ਲੱਗਣ ਲੱਗ ਗਏ, ਲੋਕ ਟਾਈਲ ਪੈਣ ਲੱਗ ਗਈ। ਸਾਰਾ ਵਿਹੜਾ ਕੱਚਾ ਰੱਖਿਆ ਹੋਇਆ ਇਦਾਂ ਦਾ ਬਿਲਕੁਲ, ਤੁਹਾਨੂੰ ਕਿਤੇ ਵੀ ਫਰਸ਼ ਨਹੀਂ ਦਿਸੂਗਾ। ਬਾਕੀ ਤੁਹਾਡੇ ਸਾਹਮਣੇ ਆ। ਜੇ ਕਿਸੇ ਨੇ ਆਉਣਾ ਹੋਵੇ, ਗੱਟੀ ਹਜ਼ਾਰਾ ਸਿੰਘ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਜੋ ਕਿ ਹੁਸੈਨੀ ਵਾਲਾ ਲਾਸਟ ਬਾਰਡਰ ਆਪਣਾ ਇੱਥੇ ਆਪਣੇ ਚੜ੍ਹਦੇ ਪੰਜਾਬ ਦੇ ਵਿੱਚ। ਜੇ ਕਿਸੇ ਨੇ ਆਉਣਾ ਤਾਂ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਰੂਹ ਖੁਸ਼ ਹੁੰਦੀ ਆ ਬਈ ਇਦਾਂ ਦੀ ਚੀਜ਼ਾਂ ਦੇਖ ਕੇ। ਲਗਭਗ ਆਪਣਾ ਤਾਂ ਖਤਮ ਹੀ ਹੋ ਰਿਹਾ ਸਾਰਾ ਸਿਸਟਮ, ਆਪਣੇ ਹੈ ਨਹੀਂ। ਜੇ ਕਿਸੇ ਨੇ ਵਿਰਾਸਤ ਤੋਂ ਸਾਂਭੀਆਂ ਨੇ ਤਾਂ ਚੀਜ਼ਾਂ ਬਹੁਤ ਸੋਹਣੀਆਂ, ਇਹਨਾਂ ਨੂੰ ਸਾਂਭ ਕੇ ਰੱਖੋ, ਕਿਉਂਕਿ ਆਪਣੇ ਪੁਰਖਿਆਂ ਵੱਲੋਂ ਬਣਾਈਆਂ ਗਈਆਂ ਹੋਈਆਂ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।